ਪਠਾਨਕੋਟ ਪੁਲਿਸ ਵੱਲੋਂ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਸਰਹੱਦ ਮਦਪੁਰ ਨਾਕੇ ਤੇ ਨਾਈਟ ਡੈਮੋਨੇਸ਼ਨ ਸਰਚ ਅਭਿਆਨ ਚਲਾਇਆ ਗਿਆ ਜਿਸ ਵਿੱਚ ਡੀਆਈਜੀ ਰਾਜਪਾਲ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਇਸ ਮੌਕੇ ਤੇ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਬਰੀਕੀ ਨਾਲ ਚੈੱਕ ਕੀਤਾ ਗਿਆ ਡੀਆਈਜੀ ਰਾਜਪਾਲ ਸਿੰਘ ਸੰਧੂ ਨੇ ਦੱਸਿਆ ਕਿ ਪੰਜਾਬ ਦਾ ਮਦਪੁਰ ਨਾਕਾ ਹੈ ਜੋ ਕਿ ਜੰਮੂ ਕਸ਼ਮੀਰ ਦੀ ਸੀਮਾ ਨਾਲ ਲੱਗਣ ਦੇ ਕਾਰਨ ਅਤੀ ਤਬੇਦਨ ਸਟੀਲ ਮੰਨਿਆ ਜਾਂਦਾ ਹੈ ਇਸ ਦੇ ਤਹਿਤ ਅੱਜ ਇੱਥੇ ਨਾਈਟ ਗੈਮਨੇਸ਼ਨ ਸਖਤ ਵਿਹਾਰ ਚਲਾਇਆ ਗਿਆ ਹੈ ਉਹਨਾਂ ਦੱਸਿਆ ਕਿ ਅਕਸਰ ਜੰਮੂ ਕਸ਼ਮੀਰ ਦੇ ਰਸਤੇ ਸਰਾਰਤੀ ਅੰਸਰ ਪੰਜਾਬ ਵਿੱਚ ਪਰਵੇਸ਼ ਕਰ ਜਾਂਦੇ ਹਨ ਇਸ ਲਈ ਇਸ ਤਰ੍ਹਾਂ ਦਾ ਸਖਤ ਆਪਰੇਸ਼ਨ ਅਗਾਹ ਤੋਂ ਵੀ ਚਲਾਏ ਜਾਣਗੇ ਅਚਾਨਕ ਦੇਰ ਆ ਚੈਕਿੰਗ ਦਾ ਕਾਰਨ ਨਹੀਂ ਅਚਾਨਕ ਨਹੀਂ ਹੈ ਇਟਸ 올 ਪਲਾਨ ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਹੁਣੇ ਨਾਈਟ ਡੋਮਿਨੇਸ਼ਨ ਜਿਹੜੀ ਹੈਗੀ ਆ ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਔਰ ਸਾਰੇ ਸੀਨੀਅਰ ਅਫਸਰ ਜਿਹੜੇ ਹੈਗੇ ਨੇ ਬਾਹਰ ਫੀਲਡ ਵਿੱਚ ਨੇ ਮਾਨਜੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ ਜਿਦਾ ਪਲਾਨ ਕੀਤਾ ਜਾਏਗਾ ਸਰ ਜਿਵੇਂ ਜੁੱਧ ਨਸ਼ਾ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ ਤੇ ਥੋੜੀ ਦੇਰ ਪਤਾ ਨਹੀਂ ਕਰਨੀ ਚਾਹੀਦੀ ਉੱਤੇ ਚੱਲ ਰਹੀ ਹੈਗੀ ਆ ਪਹਿਲਾਂ ਵੀ ਚੱਲਦੀ ਸੀਗੀ ਬਟ ਉਹਦਾ ਜਿਹੜਾ ਅ ਤਾਸਟ ਹੈਗਾ ਜਿਹੜਾ ਉਹਦਾ ਕਵੈਂਟਮ ਹੈਗਾ ਉਹਦਾ ਫਰਕ ਹੈਗਾ ਉਹਦੇ ਵਿੱਚ ਹੁਣ ਤਕਰੀਬਨ ਹਰ ਵਿਭਾਗ ਨਾਲ ਲੱਗਾ ਹੋਇਆ ਹੈਲਥ ਨਾਲ ਲੱਗੀ ਹੋਈ ਹੈ ਦੂਸਰੇ ਜਿਹੜੇ ਸਬੰਧਤ ਡਿਪਾਰਟਮੈਂਟਸ ਹੈਗੇ ਨੇ ਉਹ ਲੱਗੇ ਹੋਏ ਨੇ ਔਰ ਜਿਹੜਾ ਨਾਈਟ ਡੋਮੀਨੇਸ਼ਨ ਆ ਇਥੇ ਸਿਰਫ ਪੁਲਿਸ ਦਾ ਹੀ ਹੁੰਦਾ ਇਹ ਜਨਰਲ ਅਸੀਂ ਸਾਰੇ ਦੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਮੈਕਸਿਮਮ ਉਹ ਹੁਣ ਰਾਤ ਨੂੰ ਬਾਹਰ ਨਿਕਲੇਗੀ ਸਰ ਜਿਹੜਾ ਜਿਵੇਂ ਕਿ ਬਾਰਡਰ ਦਾ ਨਕਾ ਹੈਗਾ ਇਹਨੂੰ ਬਾਰਡਰ ਲੱਗਦਾ ਜੇ ਐਨਟੀ ਦਾ ਬਾਰਡਰ ਹੈ ਕਿ ਇਥੇ ਲਫਰੀ ਵੀ ਬਧਾਈ ਜਾਏਗੀ ਉਹ ਜ਼ਰੂਰ ਦੇ ਮੁਤਾਬਕ ਹੈਗੀ ਆ ਕਿੰਨੀ ਨਫਰੀ ਚਾਹੀਦੀ ਹੈਗੀ ਆ ਉਹ ਐਸਐਸਬੀ ਸਾਹਿਬ ਨੇ ਅਸੈਸਸ ਕੀਤੀ ਹੈਗੀ ਆ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਬੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ ਸ਼ਹਿਰ ਦੇ ਵਿੱਚ ਨਾਕੇ ਨੇ ਰੂਰਲ ਏਰੀਆ ਦੇ ਨਾਕੇ ਨੇ ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਚੈਕਿੰਗ ਅਭਿਆਨ ਇਸ ਤਰ੍ਹਾਂ ਚੱਲਦਾ ਰਹੇਗਾ ਬਿਲਕੁਲ ਚੱਲੇਗਾ ਜੇ ਕਿਵੇਂ ਚਲੇਗੀ ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਡ ਨਾਈਟ ਆਪਰੇਸ਼ਨਸ ਉਹ ਵੀ ਕਿਤੇ ਜਾਣਗੇ ਸਰ ਜਿਹੜਾ ਜੋਤੀ ਨਸ਼ਾ ਬਦੂਦ ਮਹਿੰਮ ਚੜੀ ਗਈ ਸੀਗੀ ਉਹਦਾ ਕਿੰਨਾ ਕੋਈ ਜਿਹੜਾ ਆਪਣੇ ਦੇਖਣ ਨੂੰ ਮਿਲਿਆਗਾ ਇਫੈਕਟ ਬਹੁਤ ਅਸੀਂ ਬੜੇ ਸੈਟੀਸਫਾਈਡ ਆ ਜਿੰਨੀ ਪ੍ਰੋਗਰੈਸ ਹੋਈ ਆ ਮੈਂ ਖੁਦ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ ਚਾਰ ਪੰਜ ਦਫਾ ਆਇਆ ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਹੈਗਾ ਪਬਲਿਕ ਦੇ ਨਾਲ ਵੀ ਮੁਲਾਕਾਤ ਕੀਤੀ ਆ ਮੈਂ ਹਸਪੀਟਲ ਵੀ ਗਿਆ ਸੀਗਾ ਜਿਹੜੇ ਤੁਹਾਡੇ ਵੋਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛਡਾਊ ਕੇਂਦਰ ਨੇ ਉਹ ਵੀ ਵਿਜ਼ਿਟ ਕੀਤੇ ਸੀਗੇ ਐਂਡ ਵੀ ਆਰ ਵੈਰੀ ਸੈਟੀਸਫਾਈਡ ਬੜੀ ਤਸੱਲੀ ਹੈਗੀ ਆ ਕਿ ਹਾਂ ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ ਮਿਲੇ